ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ Asaan bunty channel ਤੇ ਸਾਰੀਆਂ ਭੈਣਾਂ ਦਾ ਦਿਲੋਂ ਧੰਨਵਾਦ ਜੀ। ਅੱਜ ਮੈਂ ਤੁਹਾਨੂੰ ਇੱਕ ਬਹੁਤ ਪਿਆਰਾ ਡਿਜ਼ਾਈਨ ਆਪਾਂ ਬਣਾਉਣਾ ਸਿੱਖਾਂਗੇ ਵੀ ਕਿਵੇਂ ਬਣਦਾ ਇਹ। ਆਹ ਦੇਖੀਏ ਜੀ, ਇਹ ਡਿਜ਼ਾਈਨ ਆ, ਇਹ ਆਪਾਂ ਨੇ ਇੱਕ ਸਕੀਵੀ ਦਾ ਡਿਜ਼ਾਈਨ ਆ, ਇਹ ਲੇਡੀ ਸਕੀਵੀ ਆ। ਇਹ ਡਿਜ਼ਾਈਨ ਇੰਨਾ ਪਿਆਰਾ ਨਾ, ਸਿੱਧੇ ਸਿੱਧੇ ਇੱਕਣੇ ਬਹੁਤ ਇਹ ਉੱਠਦਾ, ਚਾਹੇ ਆਪਾਂ ਇਹ ਜਾਕਟ, ਜੈਂਟਸ ਸਵਾਟਰ, ਕੋਟੀ, ਜਾਕਟ 'ਚ ਜਿਹਦੇ ਵਿੱਚ ਮਰਜ਼ੀ ਪਾ ਸਕਦੇ ਹਾਂ, ਬੱਚਿਆਂ ਦੇ ਹਰੇਕ 'ਚ ਇਹ ਡਿਜ਼ਾਈਨ ਉੱਠਦਾ। ਇਹ ਮੇਰਾ ਥੋੜ੍ਹਾ ਜਿਹਾ ਇਹ ਜਿਹੜਾ ਕਲਰ ਹੈ ਕਾਲਸ ਜੀ 'ਤੇ ਹੈ ਅਤੇ ਥੋੜ੍ਹਾ ਜਿਹਾ ਘੱਟ ਹੁੰਦਾ, ਪਰ ਡਿਜ਼ਾਈਨ ਬਹੁਤ ਵਧੀਆ ਬਣ ਕੇ ਬਹੁਤ ਤਿਆਰ ਹੁੰਦਾ ਇਹ। ਅਤੇ ਇਹਦੇ ਬਣਾਉਣ ਲਈ ਹੁਣ ਆਪਾਂ ਤੁਹਾਨੂੰ ਦੱਸਾਂਗੇ। ਪਹਿਲਾਂ ਤਾਂ ਇਹ ਹੈ ਸਕੀਵੀ ਦਾ ਪੱਲਾ, ਪਹਿਲਾਂ ਮੈਂ ਤੁਹਾਨੂੰ ਇਹਦੇ ਬਾਰੇ ਡਿਜ਼ਾਈਨ ਦੱਸੂੰਗੀ ਵੀ ਇਹ ਡਿਜ਼ਾਈਨ ਕਿਵੇਂ ਬਣਦਾ। ਠੀਕ ਆ ਜੀ, ਆਪਾਂ ਡਿਜ਼ਾਈਨ ਤੋਂ ਸ਼ੁਰੂ ਕਰਾਂਗੇ, ਬਾਰਡਰ ਤੋਂ ਬਾਰਡਰ ਤੋਂ ਕਰਾਂਗੇ, ਡਿਜ਼ਾਈਨ ਵੀ ਬਣਾਵਾਂਗੇ, ਬਾਰਡਰ ਵੀ ਬਣਾਵਾਂਗੇ ਅਤੇ ਇਹਦੇ ਵਿੱਚ ਆਪਾਂ ਨੂੰ ਕੋਈ ਉਹ ਨਾ ਰਹੇ। ਆਪਾਂ ਨੇ ਤੁਹਾਨੂੰ ਪੂਰਾ ਸਾਰਾ ਦੱਸਣਾ, ਆਪਾਂ ਨੇ ਵਿੱਚੋਂ ਵਿੱਚੋਂ ਨਹੀਂ ਦੱਸਣਾ, ਬਾਰਡਰ ਛੱਡ ਕੇ ਵੀ ਆਪਾਂ ਡਿਜ਼ਾਈਨ ਬਣਾਉਣਾ ਅਤੇ ਡਿਜ਼ਾਈਨ ਦੇ ਨਾਲ ਆਪਾਂ ਬਾਰਡਰ ਵੀ ਦੱਸਾਂਗੇ। ਠੀਕ ਆ ਜੀ, ਇਹ ਮੇਰੀ ਓਸਵਾਲ ਦੀ ਉੱਨ ਆ, ਗੋਲੇ ਵਾਲੀ ਉੱਨ ਆ ਇਹ। ਅਤੇ ਜਿਹੜਾ ਆਪਾਂ ਨੇ ਆਹ ਸਕੀਵੀ ਬਣਾਉਣੀ ਆ ਅਤੇ ਮੈਂ ਤੁਹਾਨੂੰ ਇਹ ਦਸ ਨੰਬਰ ਦੀ ਮੇਰੀ ਸਿਲਾਈ ਲਾਈ ਹੋਈ ਆ। ਬਣਾਉਣ ਲਈ ਆਪਾਂ ਕੁੰਡੇ ਪਾਵਾਂਗੇ, ਤੁਹਾਨੂੰ ਡਿਜ਼ਾਈਨ ਦੱਸਣ ਲਈ ਕੁੰਡਿਆਂ ਤੋਂ ਸ਼ੁਰੂ ਕਰਾਂਗੇ ਆਪਾਂ। ਦੇਖੀਏ, ਅਤੇ ਇਹ ਵੀ ਆਪਾਂ ਸਿਰਫ ਮੈਂ ਤੁਹਾਨੂੰ ਦੋ ਡਿਜ਼ਾਈਨ ਦੱਸੂੰਗੀ ਬਣਾਉਣੇ, ਜਿਹੜੇ ਆਪਾਂ ਦੋ ਡਿਜ਼ਾਈਨਾਂ 'ਚ ਸਮਝ ਲੱਗੇ। ਦਸ ਨੰਬਰ ਦੀ ਉਹ ਸਿਲਾਈ ਆ ਇਹ। ਇਹ ਵੀ ਮੇਰੀ ਉੱਨ ਅੱਟੀ ਵਾਲੀ ਆ, ਉਸ ਵੱਲ ਦੀ ਉੱਨ ਜਿਹਦੇ ਉੱਤੇ ਮੈਂ ਦੱਸਣ ਲੱਗੀ ਹਾਂ ਤੁਹਾਨੂੰ ਡਿਜ਼ਾਈਨ। ਪਹਿਲਾਂ ਆਪਾਂ ਤਾਂ ਕੁੰਡੇ ਪਾਵਾਂਗੇ ਇੱਦਾਂ ਕਰਕੇ, ਦੇਖੀਏ, ਕੁੰਡਿਆਂ ਤੋਂ ਸ਼ੁਰੂ ਕਰਾਂਗੇ ਆਪਾਂ। ਕੁੰਡੇ ਪਾਉਣੇ ਬਹੁਤ ਸੌਖੇ ਨੇ। ਆਹ ਦੇਖੋ, ਇੱਦਾਂ ਪਾਉਣਾ ਅੰਗੂਠੇ 'ਤੇ, ਉਲਟਾਉਣਾ ਉੱਤੇ ਜੀ, ਇਹਨੂੰ ਆਪਾਂ ਐਂ ਖਿੱਚ ਲੈਣਾ। ਠੀਕ ਹੈ ਜੀ, ਐਸੇ ਤਰੀਕੇ ਨਾਲ ਆਪਾਂ ਪਹਿਲਾਂ ਮੈਂ ਕੁੰਡੇ ਤੁਹਾਨੂੰ ਪਾ ਕੇ ਦਿਖਾਉਂਦੀ ਹਾਂ। ਦੇਖੋ ਜੀ, ਕੁੰਡੇ ਆਪਣੇ ਪੈ ਗਏ। ਮੈਂ ਕੁੰਡੇ ਇਹ ਦੋ ਡਿਜ਼ਾਈਨ ਬਣਾਉਣ ਲਈ ਲਏ ਨੇ। ਆਹ ਦੇਖੋ ਜੀ, ਪਹਿਲਾਂ ਦੋ ਕੁੰਡੇ ਪਾਵਾਂਗੇ ਆਪਾਂ ਸਿੱਧੇ, ਦੋ ਕੁੰਡੇ ਪਾਵਾਂਗੇ ਉਲਟੇ। ਪਹਿਲਾਂ ਆਪਾਂ ਬਾਰਡਰ ਬਣਾਵਾਂਗੇ, ਦੋ ਕੁੰਡੇ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ। ਐਸੇ ਤਰੀਕੇ ਨਾਲ ਆਪਾਂ ਪਹਿਲਾਂ ਇਹ ਸਿਲਾਈ ਆ, ਉਹਦੇ ਕਰਕੇ ਕੁੰਡਾ ਥੋੜ੍ਹਾ ਟਾਈਟ ਜਿਹਾ ਹੁੰਦਾ।
ਦੋ ਉਲਟੇ, ਦੋ ਸਿੱਧੇ। ਦੇਖੋ, ਡਿਜ਼ਾਈਨ ਬਣਾਉਣ ਲਈ ਇਹ ਆਪਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਕੁੰਡੇ ਆਪਣੇ ਹੋਏ ਨੇ। ਅਠਾਰਾਂ ਕੁੰਡਿਆਂ 'ਤੇ ਆਪਾਂ ਤੁਹਾਨੂੰ ਮੈਂ ਦਿਖਾਊਂਗੀ ਡਿਜ਼ਾਈਨ ਇਹ ਬਣਾ ਕੇ। ਆ ਦੇਖੀਏ, ਪਹਿਲਾਂ ਆਪਾਂ ਬਾਰਡਰ ਹੀ ਪਾਉਣਾ, ਹਜੇ ਦੋ ਸਲਾਈਆਂ ਦਾ ਬਾਰਡਰ ਪਾਵਾਂਗੇ, ਜਿਹੜਾ ਆਪਾਂ ਨੂੰ ਬਾਰਡਰ ਐਨ ਦਿਖੇ। ਦੋ ਸਿੱਧੇ, ਦੋ ਉਲਟੇ, ਦੋ ਉਲਟੇ, ਦੋ ਫਿਰ ਸਿੱਧੇ, ਦੋ ਉਲਟੇ, ਦੋ ਸਿੱਧੇ, ਬਹੁਤ ਸੌਖਾ ਡਿਜ਼ਾਈਨ ਆ ਇਹ। ਇਹਨੂੰ ਅਣਜਾਣ ਤੋਂ ਅਣਜਾਣ ਵੀ, ਜਿਹਨੂੰ ਸਿੱਧ ਪੁੱਠ ਆਉਂਦੀ ਆ, ਉਹ ਵੀ ਇਹ ਡਿਜ਼ਾਈਨ ਬਹੁਤ ਸੌਖੇ ਤਰੀਕੇ ਨਾਲ ਪਾ ਸਕਦੇ ਆ। ਦੇਖੀਏ, ਆਪਾਂ ਹੋਰ ਸਿਲਾਈਆਂ ਦੋ ਪਾਵਾਂਗੇ ਬਾਰਡਰ ਦੀਆਂ ਇੱਕਣੇ। ਦੋ ਕੁੰਡੇ ਸਿੱਧੇ, ਧਾਗਾ ਮੂਹਰੇ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਲੈ ਕੇ ਜਾਵਾਂਗੇ, ਦੋ ਫੇਰ ਸਿੱਧੇ। ਦੇਖੋ, ਧਾਗਾ ਮੂਹਰੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਸਿੱਧੇ, ਧਾਗਾ ਮੂਹਰੇ, ਦੋ ਉਲਟੇ, ਧਾਗਾ ਪਿੱਛੇ, ਸਿੱਧੇ। ਦੇਖੀਏ, ਦੋ ਉਲਟੇ, ਦੋ ਆ ਗਏ ਆਪਣੇ ਸਿੱਧੇ। ਠੀਕ ਹੈ ਜੀ। ਆਪਾਂ ਇੱਕ ਸਿਲਾਈ ਹਜੇ ਹੋਰ ਪਾਵਾਂਗੇ ਆਪਾਂ ਉਲਟੀ ਸਾਈਡ ਤੋਂ ਆ, ਤੁਹਾਨੂੰ ਐਨ ਬਾਰਡਰ ਜਿਹੜਾ ਦਿਖੇ। ਇੱਕ, ਦੋ ਸਿੱਧੇ, ਦੋ ਉਲਟੇ, ਧਾਗਾ ਫੇਰ ਪਿੱਛੇ, ਦੋ ਸਿੱਧੇ, ਧਾਗੇ ਨੂੰ ਮੂਹਰੇ, ਉਲਟੇ, ਧਾਗੇ ਨੂੰ ਪਿੱਛੇ, ਦੋ ਸਿੱਧੇ, ਧਾਗੇ ਨੂੰ ਫੇਰ ਮੂਹਰੇ, ਦੋ ਉਲਟੇ, ਸਿੱਧੇ, ਧਾਗੇ ਨੂੰ ਮੂਹਰੇ, ਉਲਟੇ। ਦੇਖੋ ਜੀ, ਆਪਣਾ ਇਹ ਆਪਣੀਆਂ ਚਾਰ ਸਲਾਈਆਂ ਦਾ ਗੇੜ ਪੈ ਗਿਆ। ਆਪਾਂ ਨੇ ਪਹਿਲਾਂ ਆਪਾਂ ਬਾਰਡਰ ਤੋਂ ਸ਼ੁਰੂ ਕਰਦੇ ਹਾਂ। ਦੇਖੀਏ, ਆਪਣਾ ਦੋ ਕੁੰਡੇ ਮੂਹਰੇ ਨੂੰ, ਦੋ ਪਿੱਛੇ ਨੂੰ ਪੈ ਕੇ ਆਪਣਾ ਬਾਰਡਰ ਤੁਰ ਪਿਆ, ਬਾਰਡਰ ਵਾਲੀ ਸਿਲਾਈ ਤੁਰ ਪਈ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਆਪਾਂ ਮੈਂ ਦੱਸੂੰਗੀ ਤੁਹਾਨੂੰ ਇਹਨਾਂ ਦੇ ਉੱਤੇ ਡਿਜ਼ਾਈਨ। ਠੀਕ ਹੈ ਜੀ।
ਆਹ ਦੇਖੀਏ ਜੀ, ਦੋ ਕੁੰਡੇ ਆਪਾਂ ਪਹਿਲਾਂ ਕਰਾਂਗੇ ਉਲਟੇ, ਠੀਕ ਹੈ ਜੀ। ਦੋ ਕੁੰਡੇ ਉਲਟੇ, ਆਪਾਂ ਧਾਗੇ ਨੂੰ ਇੱਕ ਨੇ ਪਿੱਛੇ ਲੈ ਕੇ ਜਾਣਾ, ਠੀਕ ਹੈ ਜੀ। ਇਹ ਆਪਾਂ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ। ਆਹ ਦੇਖੋ, ਦੋ ਦਾ ਇੱਕ ਹੋ ਗਿਆ। ਧਾਗੇ ਨੂੰ ਫੇਰ ਮੂਹਰੇ ਲੈ ਕੇ ਆਵਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ, ਧਾਗੇ ਨੂੰ ਆਪਾਂ ਫੇਰ ਮੂਹਰੇ ਲੈ ਕੇ ਆਵਾਂਗੇ, ਇਹਨੂੰ ਕੁੰਡੇ ਨੂੰ ਆਪਾਂ ਸਿੱਧਾ ਕਰਾਂਗੇ, ਦੋ ਕੁੰਡਿਆਂ ਦਾ ਫੇਰ ਇੱਕ ਬਣਾਵਾਂਗੇ, ਠੀਕ ਹੈ ਜੀ। ਧਾਗੇ ਨੂੰ ਆਪਾਂ ਕਰਾਂਗੇ ਮੂਹਰੇ ਅਤੇ ਆਪਾਂ ਚਾਰ ਕੁੰਡੇ ਪਾਵਾਂਗੇ ਉਲਟੇ, ਚਾਰ ਕੁੰਡੇ ਉਲਟੇ, ਧਾਗੇ ਨੂੰ ਪਿੱਛੇ ਲੈ ਕੇ ਜਾਵਾਂਗੇ, ਫੇਰ ਓਕਣੇ, ਫੇਰ ਉਸੇ ਤਰੀਕੇ ਨਾਲ ਆਪਾਂ ਦੋ ਦਾ ਇੱਕ ਕਰਾਂਗੇ, ਧਾਗੇ ਨੂੰ ਮੂਹਰੇ ਕਰਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ, ਧਾਗੇ ਨੂੰ ਫੇਰ ਮੂਹਰੇ ਕਰਾਂਗੇ। ਇਹ ਦੇਖੀਏ, ਧਾਗੇ ਨੂੰ ਫੇਰ ਮੂਹਰੇ ਕਰਾਂਗੇ, ਦੋ ਕੁੰਡੇ ਆਪਾਂ ਬਣਾਵਾਂਗੇ ਉਲਟੇ। ਹੁਣ ਆਪਣੀ ਸਿਲਾਈ ਆ ਗਈ ਉਲਟੀ। ਜਿਹੜੀ ਇਹ ਉਲਟੀ ਸਿਲਾਈ ਹੈ, ਇਹ ਆਪਣੀ ਸਾਰੀ ਓ ਸਿਲਾਈ ਉਲਟੀ ਆ। ਦੇਖੋ ਜੀ, ਇਹਨੂੰ ਆਪਾਂ ਕੋਈ ਕੁੰਡਾ ਘਟਾਉਣਾ ਨਹੀਂ, ਕੋਈ ਵਧਾਉਣਾ ਨਹੀਂ, ਇਹ ਸਿਲਾਈ ਆਪਾਂ ਸਾਰੀ ਉਹ ਇੱਕਣੇ ਉਲਟੀ ਓ ਪਾਵਾਂਗੇ, ਠੀਕ ਹੈ ਜੀ। ਦੇਖੋ ਜੀ, ਉਲਟੀ ਸਿਲਾਈ ਆਪਣੀ ਪੈ ਗਈ। ਹੁਣ ਆਪਾਂ ਆ ਗਏ ਸਿੱਧੀ ਸਾਈਡ ਨੂੰ। ਦੇਖੀਏ, ਡਿਜ਼ਾਈਨ ਦੀ ਪਹਿਲੀ ਸਿਲਾਈ ਪਾਈ ਤੀ ਆਪਾਂ ਇੱਕ, ਇੱਕ 'ਚ ਤਾਂ ਆਪਾਂ ਡਿਜ਼ਾਈਨ ਦੱਸਿਆ, ਇੱਕ ਆਪਣੀ ਉਲਟੀ ਪੈ ਗਈ। ਹੁਣ ਆਪਾਂ ਨੇ ਸਿੱਧਿਆਂ ਦੇ ਸਿੱਧੇ, ਦੇਖੋ ਜੀ, ਉਲਟਿਆਂ ਤੇ ਉਲਟੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਲੈ ਕੇ ਜਾਵਾਂਗੇ, ਪੰਜ ਕੁੰਡੇ ਆਪਾਂ ਸਿੱਧੇ ਬੁਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਆਪਣੇ ਸਿੱਧੇ, ਧਾਗੇ ਨੂੰ ਮੂਹਰੇ ਕਰਾਂਗੇ ਇੱਕਣੇ, ਚਾਰ ਕੁੰਡੇ ਆਪਾਂ ਉਲਟੇ, ਇੱਕ, ਦੋ, ਤਿੰਨ, ਚਾਰ, ਧਾਗੇ ਨੂੰ ਪਿੱਛੇ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਧਾਗੇ ਨੂੰ ਮੂਹਰੇ ਕਰਾਂਗੇ, ਦੋ ਕੁੰਡੇ ਉਲਟੇ, ਠੀਕ ਹੈ ਜੀ। ਹੁਣ ਆਪਣੀ ਆ ਗਈ ਤੀਜੀ ਸਿਲਾਈ, ਇਹ ਵੀ ਉਲਟੀ ਹੋ ਆਪਣੀ, ਇੱਕ, ਦੋ, ਤਿੰਨ, ਚਾਰ, ਇਹ ਆਪਣੀ ਸਾਰੀ ਉਲਟੀ ਓ ਪੈਣੀ ਆ। ਅਠਾਰਾਂ ਕੁੰਡੇ ਨੇ ਇਹ, ਅਠਾਰਾਂ ਕੁੰਡਿਆਂ 'ਤੇ ਆਪਣੇ ਦੋ ਡਿਜ਼ਾਈਨ ਬਣ ਗਏ, ਦੋ ਕੁੰਡੇ ਆਪਾਂ ਨੇ ਲਏ ਨੇ ਸਾਈਡਾਂ ਵਾਲੇ।
ਆਹ ਦੇਖੋ ਜੀ, ਉਲਟੀ ਸਿਲਾਈ ਵੀ ਆਪਣੀ ਪੈ ਗਈ। ਦੇਖੀਏ, ਤੇ ਪਹਿਲੀ ਸਿਲਾਈ ਆਪਾਂ ਨੇ ਡਿਜ਼ਾਈਨ ਵਾਲੀ ਪਾਈ, ਫਿਰ ਆਪਾਂ ਨੇ ਉਲਟੀ ਪਾਈ, ਫਿਰ ਆਪਾਂ ਨੇ ਸਿੱਧੀ ਪਾਈ, ਸਿੱਧਿਆਂ 'ਤੇ ਸਿੱਧੇ, ਉਲਟਿਆਂ 'ਤੇ ਉਲਟੇ, ਫਿਰ ਆਪਾਂ ਨੇ ਉਲਟੀ ਪਾਈ। ਅਸਲ ਵਿੱਚ ਪੰਜਵੀਂ ਸਿਲਾਈ ਆਪਣੀ ਆ ਗਈ ਇਹ ਡਿਜ਼ਾਈਨ ਸਣੇ। ਪੰਜਵੀਂ ਸਿਲਾਈ ਨੂੰ ਡਿਜ਼ਾਈਨ ਪੈਣਾ ਇਹ ਆਪਣਾ। ਬਹੁਤ ਸੌਖਾ ਡਿਜ਼ਾਈਨ ਆ, ਸਿੱਧਿਆਂ 'ਤੇ ਸਿੱਧੇ ਪੈਣੇ ਨੇ। ਆਹ ਦੇਖੀਏ, ਦੋ ਕੁੰਡੇ ਉਲਟੇ ਪਾ ਲਏ ਆਪਾਂ ਨੇ, ਧਾਗਾ ਆਪਾਂ ਪਿੱਛੇ ਲੈ ਕੇ ਜਾਣਾ। ਹੁਣ ਸਮਾਰ ਕੇ ਦੇਖਿਓ ਧਿਆਨ ਨਾਲ, ਤੇ ਦੋ ਕੁੰਡਿਆਂ ਦਾ ਆਪਾਂ ਇੱਦਾਂ ਹੀ ਇੱਕ ਬਣਾਵਾਂਗੇ। ਠੀਕ ਹੈ ਜੀ, ਇੱਕ ਬਣਾ ਲਿਆ, ਧਾਗੇ ਨੂੰ ਮੂਹਰੇ ਕਰਾਂਗੇ ਤੇ ਇੱਕ ਕੁੰਡਾ ਸਿੱਧਾ ਬੁਣਾਂਗੇ। ਇਹਦੀ ਜਿਹੜਾ ਕੁੰਡਾ ਆਪਣਾ ਘੱਟ ਜਾਂਦਾ ਸਾਈਡ ਤੋਂ, ਉਹਦੀ ਆਪਾਂ ਜਾਲੀ ਬਣ ਜਾਂਦੀ ਹੈ, ਕੁੰਡਾ ਵੱਜ ਜਾਂਦਾ। ਧਾਗੇ ਨੂੰ ਫੇਰ ਮੂਹਰੇ ਕਰਾਂਗੇ, ਇਹਨੂੰ ਕੁੰਡੇ ਨੂੰ ਆਪਾਂ ਉਲਟਾਵਾਂਗੇ ਇੱਕਣ, ਦੋ ਦਾ ਆਪਾਂ ਫੇਰ ਇੱਕ ਕਰਾਂਗੇ। ਠੀਕ ਹੈ ਜੀ, ਦੇਖੋ, ਤੇ ਫੇਰ ਆਪਾਂ ਧਾਗਾ ਮੂਹਰੇ ਕਰਕੇ ਚਾਰ ਕੁੰਡੇ ਆਪਣੇ ਉਲਟੇ ਪੈਣੇ ਨੇ, ਚਾਰ। ਫੇਰ ਆਪਾਂ ਧਾਗਾ ਪਿੱਛੇ ਕਰਨਾ, ਦੋ ਕੁੰਡਿਆਂ ਦਾ ਇੱਕ ਕਰਾਂਗੇ, ਧਾਗੇ ਨੂੰ ਮੂਹਰੇ ਕਰਾਂਗੇ ਤੇ ਇੱਕ ਕੁੰਡਾ ਸਿੱਧਾ ਬਣਾਵਾਂਗੇ, ਧਾਗੇ ਨੂੰ ਫੇਰ ਮੂਹਰੇ ਕਰਾਂਗੇ, ਇਹਨੂੰ ਕੁੰਡੇ ਨੂੰ ਉਲਟਾ ਕੇ ਸਿੱਧਾ ਕਰਕੇ ਇਹਨੂੰ ਫੇਰ ਆਪਾਂ ਕਰਾਂਗੇ, ਫਿਰ ਦੋ ਕੁੰਡੇ ਆਪਣੇ ਉਲਟੇ। ਠੀਕ ਹੈ ਜੀ, ਦੋ ਕੁੰਡੇ ਆਪਾਂ ਫੇਰ ਉਲਟੇ ਪਾਵਾਂਗੇ। ਆਹ ਦੇਖੀਏ, ਹੁਣ ਆਪਣੀ ਸਾਰੀ ਸਿਲਾਈ ਆਊਗੀ ਉਲਟੀ, ਸਾਰੀ ਉਹ ਸਿਲਾਈ ਆਪਾਂ ਇਹਨੂੰ ਉਲਟੀ ਪਾਵਾਂਗੇ। ਇੱਕ ਸਿਲਾਈ ਆਪਣੀ ਇਹ ਹੋ ਗਈ, ਪਹਿਲਾਂ ਡਿਜ਼ਾਈਨ ਪੈ ਗਿਆ, ਹੁਣ ਇੱਕ ਸਿਲਾਈ ਆਪਣੀ ਆਹ ਆ ਗਈ। ਠੀਕ ਹੈ ਜੀ, ਆਹ ਦੇਖੀਏ ਜੀ, ਹੁਣ ਆਪਣੀ ਸਿਲਾਈ ਸਾਰੀ ਪੈ ਗਈ ਇਹ ਉਲਟੀ ਵੀ। ਹੁਣ ਆਪਾਂ ਆ ਗਏ ਸਿੱਧੀ ਸਾਈਡ ਨੂੰ। ਸਿੱਧੀ ਸਾਈਡ ਵੀ ਤੁਹਾਨੂੰ ਉੱਕਣੇ ਪਾ ਕੇ ਦਿਖਾਉਂਗੀ। ਇੱਕ ਹੋਰ ਆਪਾਂ ਡਿਜ਼ਾਈਨ ਬਣਾਵਾਂਗੇ, ਇੰਨਾ ਕੁ ਨਹੀਂ, ਆਪਾਂ ਤੁਹਾਨੂੰ ਇੱਕ ਡਿਜ਼ਾਈਨ ਹੋਰ ਬਣਾ ਕੇ ਫਿਰ ਜਿਹੜਾ ਐਨ ਡਿਜ਼ਾਈਨ ਦਿਖੇ, ਪਤਾ ਲੱਗੇ ਤੁਹਾਨੂੰ। ਹੁਣ ਆਹ ਜਿਹੜਾ ਆਪਣੀ ਸਿਲਾਈ ਆ, ਇਹ ਆ ਗਏ ਆਪਾਂ ਪਹਿਲਾਂ ਉਲਟੀ ਪੈ ਗਈ, ਹੁਣ ਆਪਾਂ ਆ ਗਏ ਤੀਜੀ ਸਿਲਾਈ ਡਿਜ਼ਾਈਨ ਤੋਂ, ਆਪਾਂ ਤੀਜੀ ਸਿਲਾਈ ਆ ਇਹ। ਇਹ ਬਸ ਜਿਹੜੇ ਪੰਜ ਕੁੰਡੇ ਸਿੱਧੇ ਡਿਜ਼ਾਈਨ ਵਾਲੇ ਪੰਜ ਕੁੰਡੇ ਨੇ, ਬਸ ਪੰਜ ਪੰਜ ਕੁੰਡੇ ਆਪਾਂ ਸਿੱਧੇ ਹੀ ਕਰਾਂਗੇ, ਧਾਗੇ ਨੂੰ ਮੂਹਰੇ ਲੈ ਕੇ ਆਵਾਂਗੇ, ਚਾਰ ਕੁੰਡੇ ਆਪਾਂ ਬੁਣਾਂਗੇ ਉਲਟੇ। ਠੀਕ ਹੈ ਜੀ, ਤੇ ਧਾਗੇ ਨੂੰ ਫੇਰ ਪਿੱਛੇ ਲੈ ਕੇ ਜਾਣਾ ਆਪਾਂ ਨੇ, ਫੇਰ ਇਹਨੂੰ ਪੰਜ ਕੁੰਡੇ ਨੇ ਆਪਾਂ ਉਹ ਸਿੱਧੇ ਬੁਣਾਂਗੇ।
ਦੇਖੋ, ਧਾਗੇ ਨੂੰ ਮੂਹਰੇ ਕਰਾਂਗੇ, ਫਿਰ ਆਪਾਂ ਦੋ ਕੁੰਡੇ ਉਲਟੇ ਬੁਣਾਂਗੇ, ਠੀਕ ਹੈ ਜੀ। ਫਿਰ ਉਲਟੀ ਸਿਲਾਈ ਨੂੰ ਆ ਗਏ ਹੁਣ ਆਪਾਂ। ਆਹ ਦੇਖੀਏ, ਇਹ ਸਿਲਾਈ ਆਪਣੀ ਸਾਰੀ ਉਹ ਉਲਟੀ ਪੈਣੀ ਆ। ਉਲਟੀ ਸਿਲਾਈ ਆਪਣੀ ਸਾਰੀ ਪੈ ਗਈ। ਹੁਣ ਆਪਾਂ ਆ ਗਏ ਫਿਰ ਸਿੱਧੀ ਸਾਈਡ, ਨਾਲੇ ਆਪਣਾ ਡਿਜ਼ਾਈਨ ਬਣਨਾ ਹੈ। ਦੇਖੋ ਜੀ, ਹੁਣ ਡਿਜ਼ਾਈਨ ਵੀ ਬਣੂਗਾ ਆਪਣਾ ਅਤੇ ਆਪਣੀ ਸਿਲਾਈ ਵੀ ਸਿੱਧੀ ਆ ਗਈ। ਹੁਣ ਇੱਕ ਵਾਰੀ ਤੁਹਾਨੂੰ ਫੇਰ ਡਿਜ਼ਾਈਨ ਪਾ ਕੇ ਹੁਣ ਧਿਆਨ ਐਨ ਪੂਰਾ ਕਰਨਾ। ਦੇਖੋ, ਦੋ ਕੁੰਡੇ ਆਪਣੇ ਉਲਟੇ ਹੋ ਗਏ। ਆਹ ਦੇਖੀ, ਧਾਗਾ ਆਪਾਂ ਪਿੱਛੇ ਲੈ ਕੇ ਜਾਣਾ ਅਤੇ ਦੋ ਕੁੰਡਿਆਂ ਤੋਂ ਇੱਕ ਬਣਾਉਣਾ, ਠੀਕ ਹੈ ਜੀ। ਧਾਗੇ ਨੂੰ ਮੂਹਰੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗੇ ਨੂੰ ਫੇਰ ਮੂਹਰੇ ਕਰਾਂਗੇ, ਕੁੰਡੇ ਨੂੰ ਉਲਟਾਵਾਂਗੇ ਅਤੇ ਇੱਕ ਕੁੰਡਾ ਆਪਣਾ ਨਾਲ ਵੱਧ ਜਾਂਦਾ, ਨਾਲੇ ਆਪਣੇ ਦੋ ਦਾ ਇੱਕ ਹੋ ਜਾਂਦਾ, ਠੀਕ ਹੈ ਜੀ। ਧਾਗੇ ਨੂੰ ਮੂਹਰੇ ਕਰਾਂਗੇ, ਆਪਣੇ ਹੁਣ ਚਾਰ ਕੁੰਡੇ ਉਲਟੇ ਪੈਣੇ ਨੇ। ਦੇਖੋ ਜੀ, ਧਾਗੇ ਨੂੰ ਆਪਾਂ ਪਿੱਛੇ ਕਰਿਆ, ਦੋ ਕੁੰਡਿਆਂ ਦਾ ਆਪਾਂ ਫੇਰ ਇੱਕ ਕਰਾਂਗੇ ਉੱਕਣੇ। ਪਹਿਲਾਂ ਆਪਾਂ ਇੱਕ ਕਰਨਾ ਕੁੰਡੇ ਦਾ, ਫਿਰ ਆਪਾਂ ਧਾਗਾ ਮੂਹਰੇ ਕਰਨਾ, ਸਿੱਧਾ ਕੁੰਡਾ ਬੁਣਾਂਗੇ, ਜਾਲੀ ਬਣਾਵਾਂਗੇ। ਧਾਗੇ ਨੂੰ ਫੇਰ ਮੂਹਰੇ ਕਰਾਂਗੇ, ਇਹਨੂੰ ਕੁੰਡੇ ਨੂੰ ਇੱਕਣੇ ਉਲਟਾਵਾਂਗੇ। ਦੇਖੋ ਜੀ, ਨਾਲੇ ਕੁੰਡਾ ਵੱਧ ਜਾਂਦਾ, ਨਾਲੇ ਆਪਣਾ ਕੁੰਡਾ ਘੱਟ ਜਾਂਦਾ। ਬਹੁਤ ਸਿੱਧਾ ਡਿਜ਼ਾਈਨ ਆ, ਬਹੁਤ ਸੌਖਾ ਇਹ, ਬਹੁਤ ਉੱਠਦਾ ਇਹ ਲਸਰਾਂ ਵਾਲਾ ਡਿਜ਼ਾਈਨ ਆ। ਹੁਣ ਆਪਾਂ ਆ ਗਏ ਉਲਟੀ ਸਿਲਾਈ ਨੂੰ। ਉਲਟੀ ਸਿਲਾਈ ਵੀ ਤੁਹਾਨੂੰ ਸਾਰੀ ਪਾ ਕੇ ਦਿਖਾਉਂਗੀ ਇੱਕ। ਸਾਰੀ ਉਹ ਸਿਲਾਈ ਆਪਾਂ ਉਲਟੀ ਪਾਵਾਂਗੇ। ਦੇਖੋ ਜੀ, ਆਪਣਾ ਡਿਜ਼ਾਈਨ ਦੀਆਂ ਸਿਲਾਈਆਂ ਹੋ ਗਈਆਂ ਪੂਰੀਆਂ। ਦੇਖੋ ਕਿੰਨਾ ਵਧੀਆ ਆਪਣਾ ਡਿਜ਼ਾਈਨ ਇਹ ਲੱਗਦਾ। ਬਸ ਇੱਦਾਂ ਹੀ ਡਿਜ਼ਾਈਨ ਬਣਨਾ ਇਹ, ਠੀਕ ਹੈ ਜੀ। ਦੇਖੋ ਡਿਜ਼ਾਈਨ ਕਿੰਨਾ ਸੋਹਣਾ ਬਣ ਗਿਆ ਇਹ। ਅਤੇ ਇਹੀ ਡਿਜ਼ਾਈਨ ਮੈਂ ਮਤਲਬ ਇਹ ਪਾਇਆ, ਪਰ ਲੱਗਦਾ ਵਧੀਆ ਇਹ।
ਤੇ ਹੁਣ ਆਪਾਂ ਇਹਨੂੰ ਡਿਜ਼ਾਈਨ ਹੋ ਗਿਆ ਆਪਣਾ। ਤੇ ਮੇਰਾ ਦੱਸਣ ਦਾ ਤਰੀਕਾ ਤੁਹਾਨੂੰ ਕਿਹੋ ਜਿਹਾ ਲੱਗਿਆ ਸਮਝਾਉਣ ਦਾ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਕਮੈਂਟ ਕਰੋ, ਸ਼ੇਅਰ ਕਰੋ, ਲਾਈਕ ਕਰੋ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤੇ ਨਵੇਂ ਨਵੇਂ ਹੋਰ ਡਿਜ਼ਾਈਨ ਲੈ ਕੇ ਤੁਹਾਨੂੰ ਵਧੀਆ ਵਧੀਆ ਡਿਜ਼ਾਈਨ ਹੋਰ ਦੱਸੂਗੀ। ਤੇ ਬਹੁਤ ਹੌਸਲਾ ਵੱਧ ਜਾਂਦਾ ਬੰਦੇ ਦਾ ਜੇ ਵੱਧ ਤੋਂ ਵੱਧ ਤੁਸੀਂ ਕਮੈਂਟ ਕਰੇਂਗੇ ਹੋ, ਕਮੈਂਟਾਂ 'ਚ ਮੈਨੂੰ ਦੱਸੇਂਗੇ ਹੋ, ਜਿਹੋ ਜਿਹਾ ਡਿਜ਼ਾਈਨ ਕਹੇਂਗੇ ਆਪਾਂ ਉਹੋ ਜਿਹਾ ਪਾਵਾਂਗੇ। ਧੰਨਵਾਦ ਜੀ।